ਬਾਈ ਕਹਿੰਦਾ ਵੀ ਆ ਦੋ ਚੇਅਰਾਂ ਦੀ ਕੀਮਤ 1 ਲੱਖ ਰੁਪਏ ਹੈ। ਬਾਈ ਕੁਛ ਜੇ ਹੁਣ ਸਾਡੇ ਕਣਕ ਯਾਰ ਚੰਗੀ ਨਿਕਲੇ, ਹੁਣ ਸਾਡੇ ਨਾਲ ਐਂ ਕਰੇਗਾ ਤੂੰ ਬਾਈ?
ਇਹ ਨਾ ਵੀਰੇ ਦੋ ਚੇਅਰਾਂ ਨਹੀਂ, ਹੋਰ ਵੀ ਬਹੁਤ ਕੁਛ ਹੈ ਜੀ। ਨਾਲ ਤਾਂ ਇੱਕ 3 ਸੀਟਰ ਆ ਗਿਆ ਆਪਣਾ, ਨਾਲ 2 ਸੀਟਰ ਜੀ, ਨਾਲ 2 ਸੀਟਰ, ਨਾਲ 3.5 ਬਾਈ 3.5 ਦਾ ਟੇਬਲ ਹੋਊਗਾ, ਨਾਲ 8 mm ਦਾ ਗਲਾਸ ਹੋਊਗਾ। ਕਿੰਗ ਚੇਅਰਾਂ ਤਾਂ ਆਪਾਂ ਤੁਹਾਨੂੰ ਨਾਲ ਦੇਣੀ ਹੀ ਦੇਣੀਆਂ ਨੇ ਜੀ।
ਵੀ ਕੱਲੀਆਂ ਦੋ ਕੁਰਸੀਆਂ ਨਹੀਂ ਆ, ਸਾਰਾ ਨਾਲ ਹੀ ਆ।
ਸਾਰਾ ਸੈੱਟ ਹੈ ਜੀ ਪੂਰੇ ਕਮਰੇ ਦਾ ਜੀ।
ਫੇਰ ਬਾਈ ਬਹੁਤ ਸਸਤਾ ਹੋ ਗਿਆ ਇਹ।
ਹਾਂਜੀ ਹਾਂ।
ਬਾਜ਼ਾਰ ਦੇ ਵਿੱਚ ਤਾਂ ਮਿਲਦਾ ਨਹੀਂ ਇੰਨੇ ਰੇਟ।
ਬਾਜ਼ਾਰ ਦੇ ਵਿੱਚ ਤੁਸੀਂ ਐਂ ਲੱਗ ਚਲੋ 2 ਲੱਖ ਦਾ, 3 ਲੱਖ ਦਾ ਵਿਕਦਾਗਾ। ਇਹ ਸਾਰਾ ਹੀ ਸੋਫਾ ਜਿਹੜਾ ਆਪਾਂ ਲੱਖ ਦਾ ਹੀ ਕਰਤਾ ਜੀ।
ਇਹ 'ਚ ਕਲਰ ਹੋਰ ਲੈਣਾ ਬਾਈ ਮੈਂ ਜੀ?
ਕਲਰ ਇਹਦੇ ਚ ਤੁਹਾਨੂੰ ਬਹੁਤ ਮਿਲ ਜਾਣਗੇ। ਥੱਲੇ ਜੇ ਕੱਪੜੇ ਦੀ ਗੱਲ ਕਰੀਏ, ਸਾਰਾ ਹੈਵੀ ਕਢਾਈ ਵਾਲਾ ਫੈਬਰਿਕ ਲੱਗਿਆ ਹੋਇਆ, ਪਿੱਛੇ ਮੋਸ਼ਾ ਬੈਕਿੰਗ ਵਾਲਾ ਕੱਪੜਾ ਲੱਗਿਆ ਹੋਇਆ। ਰੰਗ ਡਿਜ਼ਾਈਨ ਤੁਹਾਨੂੰ ਇਹਨਾਂ 'ਚ ਸਾਰੇ ਮਿਲ ਜਾਣਗੇ ਜੀ।
ਤੇ ਹੁਣ ਬਾਈ ਡਿਲੀਵਰੀ?
ਡਿਲੀਵਰੀ ਆਪਣੀ ਫ੍ਰੀ ਹੈ ਜੀ।
ਲੱਖ ਦੇ ਵਿੱਚ ਹੀ?
ਲੱਖ ਦੇ ਵਿੱਚ ਹੀ ਡਿਲੀਵਰੀ ਫ੍ਰੀ ਹੈ। ਬੰਦਾ ਚਾਹੇ ਪਠਾਨਕੋਟ ਬੈਠਾ, ਜਲੰਧਰ ਬੈਠਾ, ਅੰਮ੍ਰਿਤਸਰ ਬੈਠਾ, ਪਹੁੰਚ ਆਪਾਂ ਤੁਹਾਨੂੰ ਘਰ ਦੀ ਫ੍ਰੀ ਕਰਕੇ ਦੇਵਾਂਗੇ।
ਤੇ 1000 ਰੁਪਿਆ ਬਾਈ ਮੈਂ ਜੇ ਹੁਣ ਦੇ ਜਾਂ ਬਾਕੀ ਪੈਸੇ ਜਦੋਂ ਘਰੇ ਪਹੁੰਚ ਗਿਆ ਉਦੋਂ ਦੇ ਸਕਦਾ?
ਹਾਂਜੀ ਹਾਂ, 1000 ਰੁਪਏ ਸਾਡੀ ਬੁਕਿੰਗ ਫੀਸ ਹੈ, ਬਾਕੀ ਦੀ ਪੇਮੈਂਟ ਤੁਸੀਂ ਘਰੇ ਜਾ ਕੇ ਕਰ ਸਕਦੇ ਹੋ।
ਚੱਕੋ ਵੀ, ਤੁਹਾਡੇ ਵਾਸਤੇ ਵੀ ਇਹੀ ਹੀ ਆਫਰ ਹੈ ਤੇ ਇਹ ਨੰਬਰ ਚੱਲਦੇ ਉੱਪਰ ਇਹਤੇ ਕਾਲ ਕਰ।